ਕਿਰਪਾ ਕਰਕੇ ਇਸ ਵੀਡੀਓ ਨੂੰ ਸਕਿਪ ਨਾ ਕਰਿਓ ਤਾਂ ਕਿ ਤੁਹਾਡੀ ਆਈਡੀ, ਤੁਹਾਡੀ ਪਰਸਨੈਲਿਟੀ, ਤੁਹਾਡੀ ਫੋਟੋਆਂ, ਤੁਹਾਡੀ ਵੀਡੀਓ ਉਹ ਸਭ ਸੇਫ ਹੋ ਸਕਣ, ਕਿਉਂਕਿ ਅੱਜ ਕੱਲ੍ਹ ਫਰਾਡ ਆਈਡੀ ਚੋਰੀ ਹੋਣ ਦਾ ਹੋ ਰਿਹਾ ਵਾ। ਜੇ ਤੁਹਾਡੇ ਪੰਜਾਹ ਫਰੈਂਡ ਨੇ, ਵੀਹ ਫਰੈਂਡ ਨੇ, ਸੌ ਫਰੈਂਡ ਨੇ, ਫਿਰ ਵੀ ਤੁਹਾਡੀ ਆਈਡੀ ਚੋਰੀ ਕੀਤੀ ਜਾਊਗੀ। ਤੁਹਾਡੀ ਆਈਡੀ ਨਾਲ ਵੱਡੇ ਵੱਡੇ ਫਰਾਡ ਕੀਤੇ ਜਾਣਗੇ ਤੇ ਜਦੋਂ ਫਰਾਡ ਕਿਸੇ ਤਗੜੇ ਬੰਦੇ ਨਾਲ ਹੋਣਗੇ, ਉਹ ਤਗੜਾ ਬੰਦਾ ਤੁਹਾਡੀਆਂ ਫੋਟੋਆਂ ਨੂੰ ਥਾਣੇ 'ਚ ਦੇ ਕੇ ਆਊਗਾ ਕਿ ਆਹ ਬੰਦੇ ਨੇ ਮੇਰੇ ਨਾਲ ਫਰਾਡ ਕਰਤਾ, ਤੇ ਤੁਸੀਂ ਉਸ ਫਰਾਡ ਦੇ ਵਿੱਚ ਫਸੇ ਜਾਓਗੇ। ਇਹ ਫਰਾਡ ਚੱਲ ਰਿਹਾ ਅੱਜ ਕੱਲ੍ਹ ਪੂਰਾ, ਤੇ ਤੁਹਾਨੂੰ ਮੈਂ ਦੱਸੂਗਾ ਕਿ ਕਿਵੇਂ ਇੱਕ ਆਮ ਬੰਦੇ ਦੀ ਆਈਡੀ ਹੈਕ ਕੀਤੀ ਜਾ ਰਹੀ ਹੈ, ਫੇਸਬੁੱਕ ਦੀ ਵੀ, ਇੰਸਟਾ ਦੀ ਵੀ, ਤੇ ਉਹਦੇ ਨਾਲ ਗਲਤ ਇਸਤੇਮਾਲ ਕੀਤਾ ਜਾ ਰਿਹਾ। ਕਈ ਵਾਰ ਬੰਦਾ ਸੋਚ ਲੈਂਦਾ ਕਿ ਮੇਰੀ ਛੋਟੀ ਜਿਹੀ ਆਈਡੀ ਆ, ਵੀਹ ਫਰੈਂਡ ਆ, ਮੇਰੇ ਨਾਲ ਕੋਈ ਕੀ ਕਰ ਲੂਗਾ, ਪਰ ਲੋਕੀ ਇਹਨਾਂ ਦੀ ਝਾਂਸੇ 'ਚ ਆ ਕੇ ਫਸ ਜਾਂਦੇ ਨੇ। ਹੁਣ ਕੱਲ੍ਹ ਨੂੰ ਤੁਹਾਡੀ ਕੋਈ ਗੱਡੀ ਲਿਆ ਕੇ ਗੱਡੀ ਕਿਸੇ 'ਚ ਮਾਰੇ ਤਾਂ ਆਰ ਸੀ ਤੁਹਾਡੇ ਨਾਂ 'ਤੇ, ਤਾਂ ਫਸੋਗੇ ਤਾਂ ਤੁਸੀਂ। ਉਸੇ ਤਰੀਕੇ ਨਾਲ ਹੁਣ ਤੁਹਾਡੀਆਂ ਆਈਡੀਆਂ ਨਾਲ ਗਲਤ ਇਸਤੇਮਾਲ ਹੋ ਰਿਹਾ ਬਹੁਤ ਵੱਡੇ ਪੱਧਰ 'ਤੇ। ਤੇ ਕਿਵੇਂ ਮੈਂ ਵੀ ਇਸ ਚੀਜ਼ ਦੇ ਵਿੱਚ ਫਸਣ ਵਾਲਾ ਸੀ, ਪਰ ਮੈਨੂੰ ਪਤਾ ਲੱਗ ਗਿਆ ਕਿ ਇਹ ਚੀਜ਼ ਫਰਾਡ ਆ। ਸੋ ਮੈਂ ਤੁਹਾਨੂੰ ਆਪਦੇ ਫੋਨ ਤੋਂ ਦਿਖਾਉਣਾ ਕਿ ਕਿਵੇਂ ਮੇਰੀ ਗੱਲਬਾਤ ਹੋਈ ਬੰਦੇ ਦੇ ਨਾਲ ਤੇ ਉਹਨੇ ਮੈਨੂੰ ਕੀ ਕਿਹਾ। ਸੋ ਆਹ ਬੰਦਾ ਵਾ, ਠੀਕ ਆ, ਇਹ ਤੁਸੀਂ ਇਹਦੀ ਫੋਟੋਆਂ ਦੇਖੋ ਪਹਿਲਾਂ ਤਾਂ। ਚੰਗਾ ਭਲਾ ਸਰਦਾਰ ਬੰਦਾ, ਗੁਰਸਿੱਖ ਬੰਦਾ, ਦਾੜ੍ਹੀ ਰੱਖੀ ਹੋਈ ਆ। ਅਤੇ ਇਹਦੀਆਂ ਫੋਟੋਆਂ, ਇਹ ਅਸਲ 'ਚ ਤੁਹਾਨੂੰ ਮੈਂ ਸਾਰੀ ਕਹਾਣੀ ਸ਼ੁਰੂ ਤੋਂ ਸਮਝਾਊਂਗਾ, ਤੁਸੀਂ ਬਿਲਕੁਲ ਧਿਆਨ ਨਾਲ ਸੁਣਿਓ ਗੱਲ ਨੂੰ। ਆਹ ਲਾਲ ਪੱਗ ਵਾਲੇ ਦੀ ਹੋਇਆ ਕੀ, ਦੋ ਹਜ਼ਾਰ ਇੱਕੀ, ਛੱਬੀ ਅਗਸਤ ਦੋ ਹਜ਼ਾਰ ਇੱਕੀ ਨੂੰ ਆਪਣਾ ਪਹਿਲਾਂ YouTube ਦੇ ਉੱਪਰ ਪੇਜ ਸੀਗਾ ਅਤੇ ਆਪਣੇ ਉਹਦੇ ਲੱਖ ਤੋਂ ਉੱਪਰ ਸਬਸਕ੍ਰਾਈਬਰ ਸਨ। ਅਤੇ ਉਦੋਂ ਮੈਨੂੰ ਇਹ ਬੰਦੇ ਨੇ ਮੈਸੇਜ ਕੀਤਾ ਵੀ ਫਾਈਨਲੀ ਬ్రో ਤੇਰੀ ਇੰਸਟਾ I D ਲੱਭ ਗਈ। ਮੈਂ ਕਿਹਾ ਮੈਸੇਜ ਕਰਕੇ ਪੁੱਛ ਲੈਂਦਾ ਬ్రో। ਕਹਿੰਦਾ ਕੋਈ ਨਾ, ਕਹਿੰਦਾ ਆਵਾਜ਼ ਹੀ ਬਹੁਤ ਘੈਂਟ ਆ ਤੇਰੀ, ਕਿੱਥੇ ਰਹਿੰਦੇ ਹੋ? ਮੈਂ ਕਿਹਾ ਇੱਦਾਂ ਇੱਦਾਂ ਗੋਡ ਬਲੈਸ you. ਕਹਿੰਦਾ ਠੀਕ ਆ। ਉਸ ਤੋਂ ਬਾਅਦ ਇਹਨੇ ਦੋ ਹਜ਼ਾਰ ਤੇਈ ਦੇ ਵਿੱਚ ਜਾ ਕੇ ਮੈਨੂੰ ਮੈਸੇਜ ਕੀਤਾ, ਕਹਿੰਦਾ ਦਸ ਮਾਰਚ ਨੂੰ, ਕਹਿੰਦਾ ਹੇ। ਮੈਂ ਕਿਹਾ ਹਾਂਜੀ ਬ్రో। ਕਹਿੰਦਾ ਸੌਰੀ ਟੂ ਬੋਦਰ you, ਵੀ ਮੈਂ ਤੈਨੂੰ ਕੰਟੈਸਟ ਦਾ ਇੱਕ ਲਿੰਕ ਭੇਜਦਾ ਵਾਂ, ਵੀ ਉਹਦੇ 'ਚ ਮੇਰੇ ਲਈ ਵੋਟ ਕਰ ਦੇ ਤੂੰ। ਮੈਂ ਕਿਹਾ ਸ਼ੇਅਰ, ਮੈਂ ਕਿਹਾ ਲਿੰਕ ਕਰ ਦਿਓ, ਕੋਈ ਨਹੀਂ ਮੈਂ ਕਰ ਦਿੰਦਾ ਸ਼ੇਅਰ ਉਹ ਵੋਟ। ਕਹਿੰਦਾ ਮੈਂ ਤੈਨੂੰ ਈਮੇਲ ਕਰਦਾ ਵਾਂ, ਵੀ VOTING email ਆ, ਵੀ ਉਹਦੇ ਨਾਲ ਤੂੰ ਮੈਨੂੰ ਵੋਟ ਕਰ, ਠੀਕ ਆ, ਆਹ ਈਮੇਲ ਆ। ਅਤੇ ਮੈਨੂੰ ਕਹਿੰਦਾ ਪਤਾ ਕਿਵੇਂ ਵੋਟ ਕਰਨਾ ਈਮੇਲ ਨਾਲ? ਮੈਂ ਕਿਹਾ ਓਕੇ, ਮੈਨੂੰ ਦੱਸ ਦੇ ਤੂੰ ਕਿਵੇਂ ਕਰਨਾ। ਕਹਿੰਦਾ ਆਪਦੀ ਐਡਿਟ ਪ੍ਰੋਫਾਈਲ ਦੇ ਵਿੱਚ ਜਾ, ਪਰਸਨਲ ਇਨਫੋਰਮੇਸ਼ਨ ਦੇ ਵਿੱਚ ਜਾ ਕੇ ਆਪਦੀ I D ਦੀ ਆਹ VOTING email add ਕਰ ਦੇ ਇੱਕ ਮਿੰਟ ਦੇ ਲਈ। ਉਸ ਤੋਂ ਬਾਅਦ ਜਦੋਂ ਮੈਨੂੰ ਵੋਟ ਕਰਤਾ ਉਹ ਕੰਟੈਸਟ 'ਚ, ਤੂੰ ਆਪਦੀ ਈਮੇਲ I D ਹਟਾ ਸਕਦਾ ਵਾਂ ਤਾਂ ਕਿ ਮੈਂ ਤੇਰੀ ਵੋਟ ਵੈਰੀਫਾਈ ਕਰ ਸਕਾਂ। ਇਹਨੇ ਮੈਨੂੰ ਇੱਦਾਂ ਕਿਹਾ ਇੱਥੇ ਐਡਿਟ ਪ੍ਰੋਫਾਈਲ ਦੇ ਵਿੱਚ ਆ ਕੇ। ਫਿਰ ਮੈਨੂੰ ਪੁੱਛਿਆ, ਮੈਂ ਇਗਨੋਰ ਕਰਤਾ। ਮੈਂ ਕਿਹਾ ਐਡਾ ਕਿਹੜਾ ਚੱਕਰਾਂ ਦੇ ਵਿੱਚ ਪਊਗਾ ਹੈ ਨਾ, ਕੀ ਐਡ you ਵੇ ਉਹ, ਮੈਨੂੰ ਇੰਨਾ ਮੈਨੂੰ ਗੌਰ ਨਹੀਂ ਕੀਤਾ। ਕਹਿੰਦਾ ਹੁਣ ਤੂੰ ਡਨ ਆ ਵੀ ਕਰਤਾ ਤੂੰ? ਫਿਰ ਇਹਨੂੰ ਕੁਐਸਚਨ ਮਾਰਕ ਭੇਜਿਆ ਵੀ ਮੈਂ ਰਿਪਲਾਈ ਨਹੀਂ ਕੀਤਾ। ਮੈਂ ਕਿਹਾ ਬਾਹਲਾ ਲੰਬਾ ਪ੍ਰੋਸੀਜਰ ਆ ਬ్రో।
ਹੁਣ ਇੱਥੇ ਮੈਨੂੰ ਨਾ ਸ਼ੱਕ ਹੋ ਗਿਆ ਕਿ ਇਹ ਜਿਹੜੀ I D ਆ, ਇਹ ਕਿਸੇ ਹੈਕਰ ਦੇ ਕੋਲ ਆ। ਚੰਗੇ ਆਹ ਜਿਹੜਾ ਵੀ ਬੰਦਾ ਵਾ ਨਾ, ਗੁਰੀ ਬਾਵਾ, ਇਹਦੀ I D ਦਾ ਗਲਤ ਇਸਤੇਮਾਲ ਹੋ ਰਿਹਾ ਵਾ ਦੂਜਿਆਂ ਦੀ I D hack ਕਰਨ ਲਈ। ਕੱਲ੍ਹ ਨੂੰ ਕੋਈ ਤਕੜਾ ਬੰਦੇ ਦੀ I D hack ਕਰ ਲਈ ਕਰ ਲਈ ਤਾਂ ਉਹ ਬੰਦਾ ਆਹ ਫੋਟੋ ਜਾ ਕੇ ਥਾਣੇ 'ਤੇ ਦੇ ਕੇ ਆਊਗਾ ਕਿ ਇਹਨੇ ਮੇਰੇ ਨਾਲ ਇੱਦਾਂ ਕਰ ਲਿਆ, ਅਤੇ ਇਹਦੇ 'ਤੇ ਕਿੰਨੇ ਲੱਖਾਂ ਦਾ ਫਰਾਡ ਹੋਊਗਾ ਇਹਦੇ ਨਾਲ, ਕੁਛ ਵੀ ਨਹੀਂ ਪਤਾ। ਇਹ ਬੰਦੇ ਨਾਲ ਇਹ ਬੰਦੇ ਲਈ ਮੈਂ ਹੈਲਪ ਕਰ ਸਕਦਾ ਵਾਂ। ਇਹ ਜਦੋਂ ਵੀ ਜਿਹਦੇ ਜੇ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ ਵਾ ਤਾਂ ਕਿ ਆਹ ਬੰਦੇ ਤੱਕ ਵੀਡੀਓ ਪਹੁੰਚ ਜਾਵੇ, ਮੈਨੂੰ ਕੰਟੈਕਟ ਕਰ ਲਵੇ ਅਤੇ ਮੈਂ ਇਹਦੀ ਹੈਲਪ ਕਰ ਦੂੰਗਾ। ਆਹ I D ਇਹਦੀ ਡਾਊਨ ਕਰਵਾ ਦਾਂਗੇ ਸਟ੍ਰਾਈਕਾਂ ਵਗੈਰਾ ਲਗਵਾ ਕੇ, ਅਤੇ ਜ਼ਰੂਰ ਮੇਰੇ ਨਾਲ ਗੱਲ ਕਰੇ। ਮੈਂ ਕਿਹਾ ਬਾਹਲਾ ਲੰਬਾ ਪ੍ਰੋਸੀਜਰ ਆ। ਉਸ ਤੋਂ ਬਾਅਦ ਉੱਨੀ ਮਾਰਚ ਤੋਂ ਬਾਅਦ ਇਹਨੇ ਅੱਜ ਮੈਨੂੰ ਮੈਸੇਜ ਕੀਤਾ ਇਹੀ I D ਤੋਂ, ਕਹਿੰਦੇ guess the number you see and get five thousand rupees. Story ਦੇ ਵਿੱਚ ਪਾਈ ਹੋਈ ਸੀ ਆਹ ਫੋਟੋ, ਨਾਲ ਫੇਕ ਜਿਹਾ ਸਕਰੀਨਸ਼ਾਟ ਉਹੀ ਵੀ ਆਹ ਕਿਸੇ ਨੇ ਦੱਸਿਆ ਹੋਇਆ ਸੀ ਕਿ ਮੈਨੂੰ ਪੰਜ ਹਜ਼ਾਰ ਮਿਲ ਗਏ, ਮੈਨੂੰ ਪੰਜ ਹਜ਼ਾਰ ਮਿਲ ਗਏ, ਇੱਦਾਂ ਸਕਰੀਨਸ਼ਾਟ ਫੇਕ ਪਾਏ ਹੋਏ ਸੀਗੇ। Then ਮੈਂ ਦੱਸਤਾ, ਮੈਂ ਕਿਹਾ ਸਿਕਸ ਏਟੀ ਨਾਈਨ। ਅਸਲ 'ਚ ਨਾ ਇੱਥੇ ਮੈਨੂੰ ਪਤਾ ਨਹੀਂ ਲੱਗਿਆ ਸੀ ਕਿ ਇਹ ਮੇਰਾ ਫਰੋਡ ਕਰਨ ਦੀ, ਇੱਥੇ ਵੀ ਮੇਰੀ I D hack ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਐਡਿਟ ਪਰ ਮੈਂ ਇਹਨੂੰ ਬੜਾ ਗੋਲਿਆ ਨਹੀਂ। ਮੈਂ ਕਿਹਾ ਸਿਕਸ ਏਟੀ ਨਾਈਨ, ਕਹਿੰਦਾ wow correct, send me your PhonePe or Google Pay number, ਮੈਂ ਪੇਮੈਂਟ ਕਰ ਦੇਣਾ। ਮੈਂ ਭੇਜਤਾ, ਮੈਂ ਕਰ ਦੇ। ਕਹਿੰਦਾ ਪੇਮੈਂਟ ਲਈ ਹੋਲਡ ਆ। ਮੈਂ ਕਿਹਾ ਓਕੇ। ਕਹਿੰਦਾ ਆਹ ਈਮੇਲ ਆ, ਇਹਨੂੰ ਆਪਣੀ ਇੰਸਟਾਗ੍ਰਾਮ ਦੀ ਮੇਲ ਦੇ ਵਿੱਚ ਐਡ ਕਰ ਦੇ, ਜਿੱਥੇ ਆਪਣੀ I D ਹੁੰਦੀ ਆ, I D profile ਜਿੱਥੇ ਆਪਾਂ ਕਰਦੇ ਹੁੰਦੇ ਆਪਣੇ ਨੰਬਰ ਵਗੈਰਾ ਆਪਣਾ ਐਡ ਕੀਤਾ ਹੁੰਦਾ, ਮੇਲ ਵਗੈਰਾ ਐਡ ਕੀਤੀ ਹੁੰਦੀ ਆ, ਉੱਥੇ ਤੁਸੀਂ ਇਸ ਈਮੇਲ ਨੂੰ ਕਹਿੰਦਾ ਐਡ ਕਰ ਦੇ ਤਾਂ ਕਿ ਮੇਰੀ ਕੰਪਨੀ ਵੈਰੀਫਾਈ ਕਰ ਸਕੇ ਕਿ ਤੂੰ ਹੀ ਉਹ ਬੰਦਾ ਜਿਹਨੇ ਸਹੀ ਜਵਾਬ ਦਿੱਤਾ ਵਾ। ਮੈਂ ਪੁੱਛਿਆ ਇਹਨੂੰ, ਕਨਫਰਮ ਕਰ ਲਈ ਕਿ ਵੀ ਮੈਨੂੰ ਆਪਣੀ ਇੰਸਟਾ ਦੇ ਵਿੱਚ ਅਪਡੇਟ ਕਰਨੀ ਹੈ ਮੇਲ। ਉਹ ਆਹ ਮੇਲ ਦੱਸੀ ਇਹਨਾਂ ਨੇ, ਕਿਉਂਕਿ ਜੋ ਕਿ ਇਹਨਾਂ ਦੀ ਮੇਲ ਸੀ। ਕਹਿੰਦਾ ਹਾਂ, ਕਹਿੰਦਾ ਕਰਨੀ ਪਊਗੀ, ਕਹਿੰਦਾ ਵੈਰੀਫਾਈ ਕਰਨ ਲਈ ਸਾਡੀ ਪੇਮ ਕੰਪਨੀ ਨੇ ਫੇਰ ਹੀ ਤੁਹਾਨੂੰ ਪੇਮੈਂਟ ਭੇਜੂਗੀ। ਬਸ ਇੱਥੋਂ ਮੈਨੂੰ ਪਤਾ ਲੱਗ ਗਿਆ, ਜੇ ਮੈਂ ਮੇਲ ਅਪਡੇਟ ਕਰ ਦਿੰਦਾ ਤਾਂ ਮੇਰੀ I D ਇਹ ਪੱਚੀ ਹਜ਼ਾਰ ਫੋਲੋਅਰ ਵਾਲੀ ਜਾਣੀ ਸੀ ਹੈਕ। ਉਹਨਾਂ ਨੇ ਮੇਰਾ ਨੰਬਰ ਮੂਵ ਕਰ ਦੇਣਾ ਸੀ, ਮੇਲ ਪੰਜ ਮਿੰਟ ਲਈ ਕਰਦਾ, ਦਸ ਮਿੰਟ ਲਈ ਕਰਦਾ, ਉਹ I D permanent ਇਹਨਾਂ ਕੋਲ ਚਲੇ ਜਾਣੀ ਸੀ। ਇਹੀ ਚੱਕਰਾਂ ਦੇ ਵਿੱਚ ਆਹ ਬੰਦਾ, ਠੀਕ ਆ, ਤੁਸੀਂ ਧਿਆਨ ਨਾਲ ਦੇਖ ਲਓ, ਇਹ ਬੰਦਾ ਇਸੇ ਚੱਕਰਾਂ ਦੇ ਵਿੱਚ ਫਸ ਗਿਆ, ਆਪਣੀ ਇਸਨੇ I D hack ਕਰਵਾ ਲਈ ਅਤੇ ਹੁਣ ਇਹਦੀ I D ਦਾ ਗਲਤ ਇਸਤੇਮਾਲ ਹੋ ਰਿਹਾ ਇਹ ਬੰਦੇ ਦਾ। ਇਹਦੀ I D ਦੇ ਨਾਲ ਹੋਰਨਾਂ ਆਈਡੀਆਂ ਹੈਕ ਕੀਤੀ ਜਾ ਰਹੀਆਂ। ਅਤੇ ਹੋਰ ਸੁਣੋ, ਇਹ ਤੁਸੀਂ ਗੌਰ ਕਰੋ ਵੀ ਇਹ ਬੰਦਾ ਇੰਗਲਿਸ਼ ਦੇ ਵਿੱਚ ਗੱਲ ਕਰ ਰਹੇ ਨੇ ਅਤੇ ਜਿਹੜਾ ਬੰਦਾ ਆਪਣਾ ਗੁਰਸਿੱਖ ਭਾਈ ਉਹ ਵੀ ਕਰ ਸਕਦਾ ਸੀ ਇੰਗਲਿਸ਼ ਦੇ ਵਿੱਚ, ਪਰ ਜਿੱਥੇ ਮੈਂ ਪੰਜਾਬੀ ਦੇ ਵਿੱਚ ਆ ਗਿਆ ਨਾ ਤਾਂ ਉਹਨੂੰ ਵੀ ਪੰਜਾਬੀ ਦੇ ਵਿੱਚ ਆ ਜਾਣਾ ਚਾਹੀਦਾ ਸੀ। ਮੈਨੂੰ ਮੈਂ ਭੜਕ ਗਿਆ, ਪਹਿਲਾਂ ਮੈਨੂੰ ਲੱਗਿਆ ਨਾ ਕਿ ਇੱਦਾਂ ਕਰਕੇ ਵੀ ਇਹ ਇਹਦੀ ਆਈਡੀ ਹੈ, ਬੰਦਾ ਕਰਨ ਦੀ ਕੋਸ਼ਿਸ਼ ਕਰ ਰਿਹਾ, ਗੁਰਸਿੱਖ ਬੰਦਾ ਵਾ। ਮੈਂ ਉਹਨੂੰ ਕਿਹਾ, ਭਰਾ ਸ਼ਰਮ ਕਰ, ਪੱਗ ਬੰਨੀ ਆ, ਇਹਦੀ ਲਿਹਾਜ਼ ਕਰ ਲਾ। ਉਹ ਜਾ ਯਾਰ, ਤੇਰੇ ਵਰਗੇ ਹੀ ਦਾਗ ਲਾਉਂਦੇ ਆ ਸਿੱਖ ਸਿੱਖੀ ਨੂੰ। ਮੈਂ ਉਦੋਂ ਵੀ ਮੈਨੂੰ ਸ਼ੱਕ ਦਾ ਮੇਰਾ ਜਿਹੜਾ ਸੀਗਾ ਇਹਦੇ 'ਤੇ ਮੈਨੂੰ ਪੂਰਾ ਯਕੀਨ ਹੋ ਗਿਆ ਕਿ ਯਾਰ ਮੈਂ ਇਹਨੂੰ ਇੱਦਾਂ ਬੋਲ ਰਿਹਾ ਵਾਂ, ਜੇ ਕੋਈ ਪੱਕਾ ਸਿੱਖ ਪੰਜਾਬੀ ਬੰਦਾ ਹੁੰਦਾ ਨਾ, ਉਹ ਇੰਨੀ ਗੱਲ ਸੁਣਦਾ ਹੀ ਨਹੀਂ ਹੁੰਦਾ, ਉਹ ਬਲੋਕ ਮਾਰ ਦਿੰਦਾ ਹੁੰਦਾ, ਬਲੋਕ ਮਾਰ ਕੇ ਆਪਦਾ ਚਲੇ ਜਾਂਦਾ। ਜੇ ਸੱਚੀ ਕੋਈ ਉਹਨੇ ਫਰੋਡ ਕਰਨਾ ਹੁੰਦਾ। ਪਹਿਲੀ ਗੱਲ ਤਾਂ ਸਿੱਖ ਪੰਜਾਬੀ ਬੰਦੇ ਇਹੋ ਜਿਹਾ ਕੁਛ ਕਰਦੇ ਨਹੀਂ, ਦਾੜ੍ਹੀ ਰੱਖ ਕੇ ਪੱਗ ਬੰਨ੍ਹ ਕੇ ਕੋਈ ਵੀ ਨਹੀਂ ਇੱਦਾਂ ਕਰਦਾ ਦੇਖਿਆ, ਅਤੇ ਜੇ ਕਰਦਾ ਵਾ ਤਾਂ ਬਹੁਤ ਸ਼ਰਮ ਵਾਲੀ ਗੱਲ ਆ, ਦਾਗ ਨਾ ਲਾਓ ਸਿੱਖੀ ਨੂੰ। ਫਿਰ ਫੋਟੋਆਂ ਭੇਜਣ ਲੱਗ ਗਿਆ ਕਿ ਸਾਰੇ ਇੱਦਾਂ ਕਰਦੇ ਆ, ਉਹਨੂੰ ਪੇਮੈਂਟ ਆ ਗਈ ਜੇ ਵੋ। ਅਤੇ ਮੈਂ ਕਿਹਾ ਜਾ ਓਏ, ਪਰਮਾਤਮਾ ਤੋਂ ਡਰ ਭੋਰਾ। ਇਹ ਇਹ ਬੰਦੇ ਨੇ ਨਾ ਤਾਂ ਇਹਨੂੰ ਸਮਝ ਨਹੀਂ ਲੱਗਦੀ ਪਈ ਸੀ ਮੈਂ ਬੋਲਦਾ ਕੀ ਪਿਆ ਸੀ। ਇਹਨੂੰ ਐਂ ਸੀ ਵੀ ਮੈਂ ਮੇਰੇ ਕੁਛ ਕੁਐਸਚਨ ਨੇ, ਇਹ ਹੈਕ ਕੀਤੀ ਹੋਈ ਹੈ ਨਾ I D, ਹੈ ਗੋਰੇ ਕੋਲ ਹੈ ਇਹਦੀ I D. ਅਤੇ ਮੈਂ ਕਿਹਾ ਜਾ ਤੇਰਾ ਬਥੇਰੇ ਆ ਕੁਛ ਵੀ ਪਹਿਲਾਂ ਪੇ ਕਰ, ਮੈਂ ਕਿਹਾ ਫਿਰ ਮੈਂ ਐਡ ਕਰ ਦੂੰ। ਪਰ ਇਹਨੇ ਕਹਿਣਾ ਕਿ ਵੀ ਤੁਸੀਂ ਐਡ ਕਰੋ ਫਿਰ ਮੈਂ ਪੇ ਕਰੂੰਗਾ। ਮੈਂ ਕਿਹਾ okay okay I done, have not received your vote, send the screenshot. ਫਿਰ ਮੈਂ ਉਹੀ ਝੂਠ ਮਾਰਤਾ, ਮੈਂ ਕਿਹਾ ਮੈਂ ਕਰਤੀ ਐਡ, ਅਤੇ ਝੂਠ ਮਾਰਤਾ। ਕਹਿੰਦਾ ਸਕਰੀਨਸ਼ਾਟ ਭੇਜ ਦੇ। ਉਦੋਂ ਅਸੀਂ ਰਿਪਲਾਈ ਨਹੀਂ ਕੀਤਾ, ਫਿਰ ਮੈਂ ਵੀਡੀਓ ਬਣਾਉਣ ਲੱਗ ਗਿਆ। ਮੇਨ ਗੱਲ ਕੀ ਸੀ, ਇਹਨੇ ਮੈਨੂੰ ਕਿਹਾ ਵੀ ਤੁਸੀਂ ਪੰਜ ਹਜ਼ਾਰ ਰੁਪਏ ਜਿੱਤੇ ਹੋ ਆਹ ਸਹੀ ਜਵਾਬ ਦੇਣ ਦੇ ਚੱਕਰ 'ਚ, ਅਤੇ ਤੁਸੀਂ ਉਹ ਪੇਮੈਂਟ ਲੈਣ ਲਈ ਆਪਣੀ I D ਦੇ ਵਿੱਚ ਸਾਡੀ ਮੇਲ ਐਡ ਕਰਨੀ ਆ ਦਸ ਮਿੰਟ ਦੇ ਲਈ, ਕੋਈ ਵੈਰੀਫਿਕੇਸ਼ਨ ਲੈਣ ਲਈ। ਹੁਣ ਇੱਦਾਂ ਵੈਰੀਫਿਕੇਸ਼ਨ ਹੋਣ ਲੱਗ ਗਈਆਂ ਤਾਂ ਸਰ ਗਿਆ ਅਸੀਂ, ਸਾਨੂੰ ਤਾਂ ਇਸ ਤਾਂ ਫਿਰ ਬੇਵਕੂਫ ਹੋ ਗਏ ਜਿਹੜਾ ਇੰਨਾ ਟਾਈਮ ਇਸ ਚੀਜ਼ 'ਤੇ ਬੈਠੇ ਹਾਂ। ਅਤੇ ਇਹ ਗਲਤੀ ਆਹ ਬਾਈ ਦੀ ਵੀ ਹੈ ਨਹੀਂ, ਜਿਹੜਾ ਬੰਦਾ ਇਸ ਦੇ ਵਿੱਚ ਫੋਟੋ ਦਿਖ ਰਿਹਾ ਵਾ, ਇਹ ਬੰਦੇ ਦੀ ਗਲਤੀ ਵੀ ਹੈ ਨਹੀਂ। ਇਹ ਤਾਂ ਵਿਚਾਰਾ ਆਪ ਪੰਜ ਹਜ਼ਾਰ ਦੇ ਲੈਣ ਦੇ ਚੱਕਰਾਂ 'ਚ ਆਪਦੀ I D hack ਕਰਾਈ ਬੈਠਾ। ਇਹਦੀ I D ਦਾ ਗਲਤ ਇਸਤੇਮਾਲ ਹੋਣਾ ਹੀ ਹੋਣਾ ਵਾ ਹਰ ਕਿਤੇ। ਜਿਵੇਂ ਹੁਣ ਪੰਜਾਬੀ ਬੰਦਾ ਪੰਜਾਬੀ ਬੰਦੇ ਦੀ ਗੱਲਾਂ 'ਚ ਛੇਤੀ ਆਊਗਾ, ਤਾਂ ਉਹ ਗੋਰਿਆਂ ਨੇ ਦੇਖਿਆ ਹੋਇਆ ਵੀ ਇਹੋ ਜਿਹੀ ਆਈਡੀਆਂ ਹੈਕ ਕਰੀਏ, ਉਹਦੇ ਨਾਲ ਆਪਾਂ ਲੋਕਾਂ ਨੂੰ ਲੁੱਟੀਏ, ਉਹਨਾਂ ਦੀ ਆਈਡੀਆਂ ਹੈਕ ਕਰੀਏ। ਸੋ ਇਹਨਾਂ ਨੇ ਦੇਖ ਲਿਆ ਵੀ ਮੇਰੇ ਪੱਚੀ ਹਜ਼ਾਰ ਫੋਲੋਅਰ ਆ ਅਤੇ ਇਸਤੇਮਾਲ ਕੀਤਾ ਜਾ ਰਿਹਾ ਇਹ I D ਦਾ। ਸੋ ਜੇਕਰ ਤੁਹਾਨੂੰ ਕੋਈ ਬੰਦਾ ਕਹੂਗਾ ਨਾ ਕਿ ਪੇਮੈਂਟ ਲੈਣੀ ਹੈ ਤਾਂ ਆਹ ਈਮੇਲ ਆਪਣੀ I D ਦੇ ਵਿੱਚ ਐਡ ਕਰੋ, ਬਿਲਕੁਲ ਵੀ ਨਹੀਂ ਕਰਨੀ। ਨਾ ਕੋਈ ਨੰਬਰ ਐਡ ਕਰਨਾ, ਨਾ ਕੋਈ ਈਮੇਲ। ਤੁਹਾਡੀ I D hack ਹੋ ਜਾਊਗੀ। ਤੁਹਾਡੇ ਨਾਲ ਪੰਜਾਹ ਸੌ ਫਰੈਂਡ ਜੁੜੇ ਨੇ, ਤੁਹਾਡੀਆਂ ਫੋਟੋਆਂ ਪਾਈਆਂ ਹੋਣਗੀਆਂ, ਉਹਨਾਂ ਫੋਟੋਆਂ ਨਾਲ ਟਰਸਟ ਜਿੱਤਿਆ ਜਾਊਗਾ ਲੋਕਾਂ ਦਾ, ਵੱਡੇ ਲੋਕਾਂ ਦਾ ਜਿਨ੍ਹਾਂ ਦੇ ਹਜ਼ਾਰ ਫੋਲੋਅਰ ਹੋਣਗੇ। ਉਹਨਾਂ ਨੂੰ ਇੱਦਾਂ ਮੈਸੇਜ ਕੀਤੇ ਜਾਣਗੇ। ਉਹ ਕੁੜੀਆਂ ਦਾ ਖਾਸ ਕਰ, ਕੁੜੀਆਂ ਦੀ I D ਤੋਂ ਪਤਾ ਹੀ ਸਾਨੂੰ, ਓਰੀਜਨਲ ਫੋਟੋਆਂ ਨਾਲ ਵੱਡੇ ਆਈਡੀਆਂ ਨੂੰ ਟਾਰਗੇਟ ਕੀਤਾ ਜਾਊਗਾ। ਜੇਕਰ ਕੋਈ ਵੱਡਾ ਬੰਦਾ ਟੱਕਰ ਗਿਆ ਮੂਹਰੋਂ, ਉਹਦੀ I D hack ਹੋਊਗੀ ਤੁਹਾਡੇ 'ਤੇ ਟਰਸਟ ਕਰਕੇ, ਤਾਂ ਫਸੋਗੇ ਉੱਥੇ ਤੁਸੀਂ, ਤੁਹਾਡੀ ਫੋਟੋਆਂ ਦੇ ਉੱਪਰ ਪਰਚੇ ਕਰਾਉਣਗੇ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਆਹ ਬੰਦੇ ਤੱਕ ਵੀ ਵੀਡੀਓ ਪਹੁੰਚ ਜਾਵੇ ਤਾਂ ਕਿ ਇਹਦੀ ਵੀ ਆਪਾਂ ਮਦਦ ਕਰ ਸਕੀਏ। ਕੱਲ੍ਹ ਨੂੰ ਇਹਦੇ ਬਾਈ 'ਤੇ ਵੀ ਕੋਈ ਵੱਡਾ ਵੱਡਾ ਚੱਕਰ ਨਾ ਪਵੇ, ਕੋਈ ਕੇਸ ਨਾ ਪਾ ਦੇਵੇ, ਤਾਂ ਕਿ ਇਹਦੀ I D ਆਪਾਂ ਬੰਦ ਕਰਵਾ ਦਈਏ। ਅਤੇ ਤੁਸੀਂ ਵੀ ਇਸ ਵੀਡੀਓ ਨੂੰ ਸ਼ੇਅਰ ਕਰਨਾ ਵਾ ਤਾਂ ਕਿ ਕੋਈ ਵੀ ਆਪਣਾ ਵੀਰ, ਭੈਣ, ਮਾਂ, ਪਿਓ, ਚਾਚਾ, ਤਾਇਆ, ਕੋਈ ਵੀ ਆਪਣੇ ਸਾਰੇ ਸਿੱਖ ਭਰਾ ਵਾ, ਕੋਈ ਵੀ ਇਸ ਚੀਜ਼ ਦੇ ਵਿੱਚ ਨਾ ਫਸੇ।